ਕਰਦੇ ਨੇ ਅਸਮਾਨ ਦੇ ਤਾਰੇ, ਕਰਦੇ ਨੇ ਅਸਮਾਨ ਦੇ ਤਾਰੇ ਗੱਲਾਂ ਕਲਗੀਧਰ ਦੀਆਂ। ਕਿਹੜਾ ਰੀਸਾਂ ਕਰ ਸਕਦਾ ਨੀਲੇ ਦੇ ਸ਼ਾਹ ਅਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਨਾ ਕੋਈ ਹੋਇਆ ਵਿੱਚ ਦੁਨੀਆ ਦੇ, ਨਾ ਕੋਈ ਅੱਗੇ ਹੋਣਾ ਏ। ਸ਼ਮ੍ਹਾ ਆਜ਼ਾਦੀ ਦੀ ਵਿੱਚ ਜਿਸ ਨੇ ਖੂਨ ਪੁੱਤਾਂ ਦਾ ਚੋਣਾ ਏ। ਸ਼ਮ੍ਹਾ ਆਜ਼ਾਦੀ ਦੀ ਵਿੱਚ ਜਿਸ ਨੇ ਖੂਨ ਪੁੱਤਾਂ ਦਾ ਚੋਣਾ ਏ। ਦੇਵਣ ਇੱਟਾਂ ਅਜੇ ਗਵਾਹੀ, ਦੇਵਣ ਇੱਟਾਂ ਅਜੇ ਗਵਾਹੀ ਉਸ ਖੂਨੀ ਦੀਵਾਰ ਦੀਆਂ। ਕਿਹੜਾ ਰੀਸਾਂ ਕਰ ਸਕਦਾ ਨੀਲੇ ਦੇ ਸ਼ਾਹ ਅਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਜਦ ਚਮਕੌਰ ਚ ਛਿੜੀ ਲੜਾਈ, ਤੇਗਾਂ ਲਾਸ਼ ਰਚਾ ਦਿੱਤੀ। ਕਲਗੀਧਰ ਨੇ ਤੀਰਾਂ ਉੱਤੇ ਫੜ ਕੇ ਮੌਤ ਨਚਾ ਦਿੱਤੀ। ਕਲਗੀਧਰ ਨੇ ਤੀਰਾਂ ਉੱਤੇ ਫੜ ਕੇ ਮੌਤ ਨਚਾ ਦਿੱਤੀ। ਚੱਲੀਆਂ ਜੱਗ ਵਿੱਚ ਖੂਨੀ ਧਾਰਾਂ, ਚੱਲੀਆਂ ਜੱਗ ਵਿੱਚ ਖੂਨੀ ਧਾਰਾਂ, ਸੂਹੇ ਰੰਗ ਅਨਾਰ ਦੀਆਂ। ਕਿਹੜਾ ਰੀਸਾਂ ਕਰ ਸਕਦਾ ਨੀਲੇ ਦੇ ਸ਼ਾਹ ਅਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਜਦ ਵਾਰੇ ਪੁੱਤਰਾਂ ਦੇ ਜੋੜੇ, ਦਿਲ ਉਸ ਦਾ ਘਬਰਾਇਆ ਨਾ। ਉਸ ਦੀ ਅੱਖ ਨੂਰਾਨੀ ਅੰਦਰ ਇੱਕ ਵੀ ਹੰਝੂ ਆਇਆ ਨਾ। ਉਸ ਦੀ ਅੱਖ ਨੂਰਾਨੀ ਅੰਦਰ ਇੱਕ ਵੀ ਹੰਝੂ ਆਇਆ ਨਾ। ਬਿਨਾਂ ਕਫਨ ਤੋਂ ਪਈਆਂ ਰਹੀਆਂ, ਬਿਨਾਂ ਕਫਨ ਤੋਂ ਪਈਆਂ ਰਹੀਆਂ ਲਾਸ਼ਾਂ ਅਜੀਤ ਜੁਝਾਰ ਦੀਆਂ। ਕਿਹੜਾ ਰੀਸਾਂ ਕਰ ਸਕਦਾ ਨੀਲੇ ਦੇ ਸ਼ਾਹ ਅਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਚਰਨਾਂ ਦੇ ਵਿੱਚ ਬੁੱਕ ਬੁੱਕ ਛਾਲੇ, ਜਾਮਾ ਫੱਟੀਆਂ ਲੀਰਾਂ ਦਾ। ਕੁਲਵੰਤ ਸਿੰਘਾ ਕੰਡਿਆਂ ਤੇ ਸੁੱਤਾ, ਮਾਲਕ ਕੁੱਲ ਤਕਦੀਰਾਂ ਦਾ। ਕੁਲਵੰਤ ਸਿੰਘਾ ਕੰਡਿਆਂ ਤੇ ਸੁੱਤਾ, ਮਾਲਕ ਕੁੱਲ ਤਕਦੀਰਾਂ ਦਾ। ਬਾਦਸ਼ਾਹ ਦਰਵੇਸ਼ ਹੋ ਗਿਆ, ਬਾਦਸ਼ਾਹ ਦਰਵੇਸ਼ ਹੋ ਗਿਆ, ਖੇਡਾਂ ਨੇ ਕਰਤਾਰ ਦੀਆਂ। ਕਿਹੜਾ ਰੀਸਾਂ ਕਰ ਸਕਦਾ ਨੀਲੇ ਦੇ ਸ਼ਾਹ ਅਸਵਾਰ ਦੀਆਂ, ਕਿਹੜਾ ਰੀਸਾਂ ਕਰ ਸਕਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।